ਦੇਰ ਰਾਤ ਇੱਕ ਹੋਟਲ ਦੇ ਬਾਹਰ ਗੱਡੀ ਲਗਾਉਣ ਨੂੰ ਲੈ ਕੇ ਹੋਟਲ ਮਾਲਿਕ ਅਤੇ ਮੁਹੱਲੇ ਵਾਲਿਆਂ ਦੇ ਵਿੱਚ ਬੇਹੱਦ ਜੋ ਹੈ ਵੱਡਾ ਝੜਪ ਹੋਈ ਹੈ, ਝਗੜਾ ਹੋਇਆ। ਉੱਥੇ ਹੀ ਜਿਹੜੀ ਭੀੜ ਇਕੱਠੀ ਹੋ ਜਾਂਦੀ ਹੈ ਲੋਕਾਂ ਦੀ, ਜਿੱਥੇ ਕਿ ਹੋਟਲ ਦੇ ਬਾਹਰ ਗੱਡੀ ਲਗਾਉਣ ਦਾ ਇਹ ਕਾਰਨ ਦੱਸਿਆ ਜਾ ਰਿਹਾ, ਜਿਸ ਦੇ ਕਰਕੇ ਹੋਟਲ ਮਾਲਿਕ ਤੇ ਮੁਹੱਲੇ ਦੇ ਵਿੱਚ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੇ ਵਿੱਚ ਝਗੜਾ ਹੁੰਦਾ ਹੈ, ਗੱਲਬਾਤ ਹੁੰਦੀ ਹੈ, ਬਹੁਤ ਝੜਪ ਹੁੰਦੀ ਦੱਸੀ ਜਾ ਰਹੀ ਹੈ। ਮੁਹੱਲੇ ਦੇ ਲੋਕ ਹੋਟਲ ਮਾਲਕ ਤੋਂ ਕਿਹਾ ਜਾ ਰਿਹਾ ਹੈ ਕਿ ਪਰੇਸ਼ਾਨ ਸੀਗੇ ਤੇ ਲੋਕਾਂ ਦਾ ਇਹ ਕਹਿਣਾ ਕਿ ਇਸ ਹੋਟਲ ਦੀ ਵਜ੍ਹਾ ਨਾਲ ਘਰ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਚੁੱਕਿਆ ਹੈ, ਕਿਉਂਕਿ ਗੱਡੀ ਬਾਹਰ ਲਗਾਉਣ ਦਾ ਇਹ ਕਾਰਨ ਜਿਹੜਾ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦਾ ਨਜ਼ਰ ਆ ਰਿਹਾ ਹੈ ਤੇ ਘਟਨਾ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ। CCTV ਫੁਟੇਜ ਤੁਹਾਡੇ ਨਾਲ ਜੋ ਹੈ ਸਾਂਝੀ ਕਰਾਂਗੇ।
ਭਾਜੀ, ਮੇਰਾ ਨਾਮ ਰਾਵਿਸ਼ ਖੁੱਲਰ ਆ। ਤੇ ਮੈਂ ਬਾਗ ਰਾਮਾਨੰਦ ਦੇ ਵਿੱਚ ਮੇਰੇ ਬ੍ਰਦਰ ਦਾ BNB ਹੈਗਾ ਤੇ ਉਹ ਉੱਥੇ ਮਤਲਬ ਆਪਣੀ ਫੈਮਿਲੀ ਨਾਲ ਬਾਹਰ ਗਏ ਹੋਏ ਸੀ, ਠੀਕ ਆ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਇੱਥੇ ਮਤਲਬ ਮੈਨੇਜ ਕਰ ਲੈ ਥੋੜ੍ਹੀ ਦੇਰ, ਕਿ ਮੈਂ ਡਿਊਟੀ ਵਗੈਰਾ 'ਤੇ ਰਹਿੰਦਾ ਵਾਂ ਤੇ ਤੂੰ ਇੱਥੇ ਰਹਿ ਪਾ ਤੇ ਤੂੰ ਵੇਖ ਲਈ ਮਾੜਾ ਮੋਟਾ BNB। ਮੈਂ BNB ਉਹਨਾਂ ਦਾ ਦੇਖ ਰਿਹਾ ਸੀਗਾ। ਰਾਤੀ ਮੈਂ ਰੋਟੀ ਦੇਣ ਆਇਆ ਆਪਣੇ, ਮੇਰਾ ਬ੍ਰਦਰ ਇਨ ਲੋ ਉੱਥੇ ਸੀਗਾ, ਉਹਨੂੰ ਮੈਂ ਰੋਟੀ ਦੇਣ ਆਇਆ ਉੱਥੇ ਤੇ ਆਉਂਦਿਆਂ ਨੂੰ ਇੱਕ ਬੰਦਾ ਸੀ, ਮੁਹੱਲੇ ਦੇ ਪੰਜ ਲੋਕ ਹੈਗੇ ਆ, ਠੀਕ ਆ, ਮੈਨੂੰ ਐਗਜ਼ੈਕਟਲੀ ਨਾਂ ਨਹੀਂ ਪਤਾ ਜੀ ਉਹਨਾਂ ਦਾ, ਠੀਕ ਆ। ਉਹ ਪੰਜੋਂ ਜਣੇ ਰੋਜ਼ ਸ਼ਰਾਬ ਪੀਂਦੇ ਆਗੇ, ਗਲੀ ਦੇ ਵਿੱਚ ਗੱਡੀ 'ਚ ਬਹਿ ਕੇ ਸ਼ਰਾਬ ਪੀਂਦੇ ਸੀ ਤੇ ਅੱਜ ਵੀ ਸ਼ਰਾਬ ਪੀਤੀ ਹੋਈ, ਪੀ ਕੇ ਆਏ। ਆ ਕੇ ਇਹਨਾਂ ਨੇ ਮੈਨੂੰ ਇੱਕ ਅੱਧੀ ਵਾਰੀ ਪਹਿਲਾਂ ਵੀ ਇਹਨਾਂ ਨੇ ਗੱਡੀ ਗੁੱਡੀ ਲੱਗੀ ਕਿਤੇ, ਮੈਨੂੰ ਆ ਕੇ ਇਹਨਾਂ ਨੇ ਗਾਲਾਂ ਕੱਢੀਆਂ ਉਦੋਂ ਵੀ। ਤੇ ਮੈਂ ਉਹਨਾਂ ਨੂੰ ਕੁਛ ਨਹੀਂ ਉਸ ਟਾਈਮ 'ਤੇ ਗੱਲ, ਮੈਂ ਚਲੋ ਆਪਾਂ ਕੰਮ ਕਰਨਾ ਭਾਜੀ, ਅਸੀਂ ਗਲਤ ਕੰਮ ਕੀ ਕਰਨਾ ਸੀਗਾ, ਚਲੋ ਠੀਕ ਹੈ ਭਾਈ, ਸੁਣ ਲਈ, ਗੱਡੀ ਚੁੱਕ ਕੇ ਮੈਂ ਪਰਾਂ ਕਰ ਲਈ। ਅੱਜ ਮੈਂ ਗੱਡੀ ਆਪਣੀ, ਮੇਰੀ ਗੱਡੀ, ਮੈਂ ਰੋਟੀ ਦੇਣ ਆਇਆ ਸਿਰਫ, ਠੀਕ ਆ, ਜੋ ਸਬੂਤ ਸਾਰੇ ਆਪਣੇ ਕੋਲ। ਜਦੋਂ ਮੈਂ ਗੱਡੀ ਕੱਢੀ ਆ, ਪਿੱਛੋਂ ਹਾਰਨ ਮਾਰਨ ਲੱਗ ਪਏ। ਮੈਂ ਇੱਕ ਮਿੰਟ ਰੁਕ ਜਾ, ਮੈਂ ਗੱਡੀ ਬੈਕ ਕੀਤੀ ਆਪਣੇ, ਕਿਉਂਕਿ ਮੈਨੂੰ ਗਲੀ 'ਚ ਮੋੜਨੀ ਸੀ। ਬੈਕ ਕਰਕੇ ਮੈਂ ਗਲੀ 'ਚ ਮੋੜ ਕੇ ਮੈਂ ਸਿੱਧੀ ਕਰਕੇ ਆਪਣੇ ਹੋਟਲ ਦੇ ਬਾਹਰ ਉੱਥੇ ਜਿਹੜਾ ਆਪਣਾ BNB ਉਹਦੇ ਬਾਹਰ ਲਾ ਲਈ। ਤੇ ਇਹ ਭਾਜੀ ਇੱਥੋਂ ਇੱਕ ਹੈਗੇ ਸੀ, ਪਤਾ ਨਹੀਂ ਕੌਣ ਹੈਗੇ, ਮੈਨੂੰ ਗਲੀ ਮੁਹੱਲੇ ਦੇ ਹੀ ਆ। ਉਹਨਾਂ ਨੇ ਜਿਨ੍ਹਾਂ ਦੀ ਗੱਡੀ ਚੱਲਦੀ ਪਈ, ਉਹਨਾਂ ਨੇ ਮੈਨੂੰ ਗਾਲ ਕੱਢੀ, ਮੈਨੂੰ ਉੱਥੋਂ ਗੱਡੀ 'ਚੋਂ ਨਾ ਗਾਲ ਕੱਢੀ ਤੇ ਮੈਂ ਉੱਥੇ ਖਲੋਤਾ ਸੀ। ਮੈਂ ਮੈਨੂੰ ਕੱਲ੍ਹ ਹੀ ਗਾਲ ਕੱਢ ਕੇ ਮੈਂ ਕੀ ਕਿਹਾ ਉਹਨਾਂ ਨੂੰ, ਠੀਕ ਆ। ਮੈਂ ਜਾ ਕੇ ਉਹਨਾਂ ਦੇ ਕੋਲ ਗਿਆ, ਮੈਂ ਭਾਜੀ ਗਾਲ ਕੱਢ ਕੱਢੀ, ਮੇਰੀ ਤੁਹਾਡੇ ਨਾਲ ਕੀ ਲੈਣਾ ਦੇਣਾ? ਤੇ ਉੱਥੇ ਕਿਸੇ ਨੂੰ ਜੱਫੀ ਪਾਈ ਕਹਿੰਦੇ ਸੀ, ਕਹਿੰਦੇ ਆਪਾਂ ਗਾਲ ਕੱਢੀ ਮੈਨੂੰ ਕਿ ਆਪਾਂ ਇਹਨਾਂ ਦਾ ਇੱਦਾਂ ਜਿਹੜਾ ਉਹ ਕਰ ਦਾਂਗੇ। ਮੈਂ ਕਿਹਾ ਭਾਜੀ ਮੈਂ ਤੁਹਾਡਾ ਕੀ ਵਿਗਾੜਿਆ, ਮੈਂ ਤਾਂ ਕੰਮ ਕਰਨਾ ਇੱਥੇ।
ਕੀ ਸ਼ੈ, ਕਿਹੜੀ ਸ਼ੈ ਨਾਲ ਕਹਿੰਦੇ ਨੇ ਕੀ ਆਪਣਾ ਕੋਈ ਲੀਡਰਾਂ ਦਾ ਹੱਥ ਹੈ ਇਹਦੇ ਮਗਰ?
ਸਭ ਕੈਮਰੇ ਭਾਜੀ, ਸਭ ਕੁਛ ਹੈਗਾ। ਭਾਜੀ ਮੈਨੂੰ ਨਹੀਂ ਪਤਾ ਲੀਡਰ ਆ ਕਿ ਨਹੀਂ, ਮੈਨੂੰ ਇੰਨਾ ਗੱਲ ਪਤਾ ਕਿ ਜਿਹੜਾ ਉਹ ਬੰਦੇ ਜਿਹਨੇ ਗਾਲ ਕੱਢੀ ਉਹਦੀ ਸ਼ਾਇਦ ਕੋਈ ਗੌਰਮੈਂਟ ਜੋਬ ਆ ਜਾਂ ਉਹਦੀ ਕੋਈ ਚੱਲਦੀ ਚੁਲਦੀ, ਸ਼ਾਇਦ ਉਹਨੇ ਮੈਨੂੰ ਤਾਂ ਇੱਦਾਂ ਕਿਹਾ। ਮੈਨੂੰ ਨਹੀਂ ਜੇ ਪਤਾ ਉਹਦੀ ਗੌਰਮੈਂਟ ਜੋਬ ਹੈ ਵੀ ਹੈ ਕਿ ਲੀਡਰ ਦੇ ਹੱਥ ਆ, ਮੈਨੂੰ ਨਹੀਂ ਪਤਾ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਮੰਗ ਭਾਜੀ ਇੰਨੀ ਆ ਕਿ ਮੇਰੇ ਫਾਦਰ ਸਾਹਿਬ ਦਾ, ਮੇਰੇ ਬ੍ਰਦਰ ਇਨ ਲਾਅ ਦਾ, ਮੇਰਾ ਤੇ ਮੇਰੇ ਫਾਦਰ ਇਨ ਲਾਅ ਦਾ, ਇਹਨਾਂ ਨੇ ਬੇਵਜ੍ਹਾ ਠੀਕ ਆ, ਪੁਲਿਸ ਦੇ ਸਾਹਮਣੇ, ਪੀਸੀਆਰ ਦੇ ਸਾਹਮਣੇ, ਪੀਸੀਆਰ ਖਲੋਤੀ ਉੱਥੇ ਆ ਕੇ, ਸਾਹਮਣੇ ਕਿਰਪਾਨਾਂ ਚੱਲਣ ਦੀਆਂ, ਸਾਹਮਣੇ ਮੁੱਠੀਆਂ ਚੱਲਣ ਦੀਆਂ ਕਿਰਪਾਨਾਂ ਦੀਆਂ, ਠੀਕ ਆ, ਚਪੇੜਾਂ ਚੱਲਣ ਦੀਆਂ ਵਾ, ਠੀਕ ਆ। ਆਪਾਂ ਚਾਰ ਜਣੇ, ਪੰਜ ਜਣੇ ਆ, ਮੇਰੇ ਹਿਸਾਬ ਨਾਲ ਘੱਟੋ ਘੱਟ 15 ਕੁ ਜਣੇ ਹੋਣੇ ਮਹੱਲੇ 'ਚ ਖਲੋਤੇ ਤੇ ਕੁੱਟਮਾਰ ਹੁੰਦੀ ਆ, ਠੀਕ ਆ। ਅਸੀਂ ਹੋਟਲ ਦੇ ਅੰਦਰ ਬੂਹਾ ਬੰਦ ਕਰਕੇ ਬਹਿ ਗਏ ਕਿ ਪਤਾ ਨਹੀਂ ਕੀ ਗੱਲ, ਸਾਡਾ ਸਿਰ ਸੁਰ ਪਹਿਲਾਂ ਪਾੜਤਾ ਸੀ ਇਹਨਾਂ ਨੇ। ਦੁਬਾਰਾ ਪੁਲਿਸ ਆਉਣ ਦੇ ਅਸੀਂ ਬਾਹਰ ਨਿਕਲੇ, ਚਲ ਪੁਲਿਸ ਆ ਗਈ ਹੁਣ ਤਾਂ ਕੋਈ ਗੱਲ ਨਹੀਂ ਹੈ। ਉਸ ਤੋਂ ਬਾਅਦ ਅਸੀਂ ਬਾਹਰ ਨਿਕਲੇ, ਤੁਹਾਡੇ ਸਾਹਮਣੇ ਸਾਹਮਣੇ ਕੁੱਟਣਾ ਸ਼ੁਰੂ ਕਰਤਾ, ਠੀਕ ਆ।
ਹੁਣ ਤੁਸੀਂ ਕੀ ਮੰਗ ਕਰਦੇ?
ਮੰਗ ਭਾਜੀ ਬਸ ਇੰਨੀ ਆ ਕਿ ਜਾਂ ਤਾਂ ਉਹਨਾਂ ਨੂੰ ਪਰਚਾ ਦਿਓ, ਠੀਕ ਆ, ਪਰਚੇ ਚਾਹੀਦਾ ਸਾਨੂੰ। ਫਿਰ ਹੁਣ ਸਾਡਾ ਸਿਰ ਪਾਟਾ ਤੇ ਅਸੀਂ ਪਰਚੇ ਮੰਗਾਂਗੇ, ਠੀਕ। ਹੁਣ ਉਹਨਾਂ ਦੀ ਜੇ ਕਦੇ ਉਹਨਾਂ ਅਸੀਂ ਸਾਨੂੰ ਇਨਸਾਫ ਚਾਹੀਦਾ। ਜੇ ਅੱਗੇ ਕੋਈ ਹੋਰ ਉਹਨਾਂ ਦੀ ਵੱਲੋਂ ਸਿਫਾਰਿਸ਼ ਆਵੇ, ਸਾਨੂੰ ਨਹੀਂ ਪਤਾ ਉਸ ਗੱਲ ਦਾ, ਪਰ ਸਾਨੂੰ ਇਨਸਾਫ ਹੀ ਚਾਹੀਦਾ ਭਾਜੀ।
ਮੇਰਾ ਨਾਮ ਬਿਕਰਮਜੀਤ ਸਿੰਘ ਆ, ਮੈਂ ਵਸਨੀਕ ਬਾਗ ਰਾਮਾਂ ਦਾ ਰਹਿਣ ਵਾਲਾ ਹਾਂ। ਸਾਨੂੰ ਕਿਸੇ ਤੋਂ ਕੋਈ ਤੰਗੀ ਨਹੀਂ ਹੈਗੀ, ਪਰ ਜਿਹੜੇ ਆ ਹੁਣ ਲੀਜ਼ ਤੇ ਹੋਟਲ ਜਾ ਰਹੇ ਨੇ, ਉਹਦੇ 'ਚ ਕੀ ਹੈਗਾ ਕਿ ਇੱਕ ਤੇ ਕਾਰ ਪਾਰਕਿੰਗ ਦੀ ਬਹੁਤ ਸਮੱਸਿਆ ਹੈਗੀ ਆ। ਸਮੱਸਿਆ ਹੋਣ ਦੇ ਨਾਲ ਨਾਲ ਇਹ ਗੱਡੀਆਂ 'ਚ ਬਹਿ ਕੇ ਸ਼ਰਾਬਾਂ ਪੀਂਦੇ ਨੇ। ਟੂਰਿਸਟ ਨੂੰ ਤੁਸੀਂ ਰੋਕ ਨਹੀਂ ਸਕਦੇ। ਹੋਟਲ ਵਾਲੇ ਦੇ ਕੋਈ ਠੇਕੇ ਤੇ ਲਏ ਨੇ, ਉਹਨਾਂ ਨੂੰ ਕੋਈ ਆਪੱਤੀ ਨਹੀਂ ਲੱਗਦੀ। ਉਹਦੇ ਕਰਕੇ ਸਾਡੀਆਂ ਜਿਹੜੇ ਵਸਨੀਕ ਨੇ, ਉਹਨਾਂ ਦੀ ਗੱਡੀਆਂ ਨਹੀਂ ਲੱਗਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੁੰਦਾ, ਇਹ ਗੁੰਡਾਗਰਦੀ ਕਰਦੇ ਨੇ ਨਾਲ ਉੱਥੇ ਕਿ ਸਾਡਾ ਹੋਟਲ ਲਿਆ ਸੀ ਲੀਜ਼ ਤੇ 2 ਲੱਖ, 3 ਲੱਖ, ਪਤਾ ਨਹੀਂ ਕਿੰਨੇ ਕਿੰਨੇ ਦਾ ਹੋਟਲ ਲੈਂਦੇ ਨੇ, ਤੇ ਇਹ ਨਾਲ ਨਾਲ ਗੁੰਡੇ ਪਾਲਦੇ ਨੇ ਉੱਥੇ। ਗੁੰਡੇ ਪਾਲੇ ਦੇ ਅੱਜ ਇਹ ਨਤੀਜਾ ਹੋਇਆ ਜੀ, ਕਾਰ ਲਾ ਕੇ ਇੱਕ ਬੰਦਾ ਕਾਰ 'ਚੋਂ ਉਤਰਦਾ ਪਿਆ, ਤੂੰ ਕਹਿੰਦਾ ਕਾਰ 'ਚੋਂ ਕੀ ਬੋਲਿਆ ਮੈਨੂੰ ਦੱਸੋ। ਕੋਈ ਬੰਦਾ ਇਹ ਸੋਚ ਸਕਦਾ ਕਿ ਕਾਰ 'ਚ ਵਿੱਚ ਬੰਦਾ ਕੀ ਬੋਲਦਾ ਪਿਆ?
ਕਾਰ ਦੇ ਸ਼ੀਸ਼ੇ ਬੰਦ ਹੋਣ, ਉਹ 'ਚ ਕੌਣ ਸੋਚ ਸਕਦਾ ਵੀ ਕੋਈ ਬੋਲ ਸਕਦਾ?
ਕੌਣ ਸੋਚਦਾ ਮੈਨੂੰ ਕੀ ਬੋਲਿਆ? ਆਂਦਿਆਂ ਦੇ ਗਲ ਪੈ ਗਿਆ। ਗੱਲ ਪਰ ਤੋਂ ਬਾਅਦ 2, 4, 6, 7 ਘਰ ਦੇ ਹੀ ਮੈਂਬਰ ਇੰਨੇ ਇਕੱਠੇ ਹੋ ਜਾਂਦੇ ਨੇ ਉੱਥੇ ਉਹਨਾਂ ਦੇ, ਕਹਿੰਦੇ ਸਾਡੇ ਘਰ ਦੇ ਨੇ। ਫਿਰ ਬੰਦੇ ਇੰਨੇ ਇਕੱਠੇ ਹੋ ਜਾਂਦੇ ਨੇ। ਇੱਕੋ ਇੱਕ ਮੁੰਡਾ ਮੁਹੱਲੇ ਦਾ ਵਸਨੀਕ ਹੈ, ਦਿਨੇਸ਼ ਸਲਵਾਨ, ਤੇ ਕੁਲਚੇ ਦਾ ਕੰਮ ਹੈ, ਉਹਦਾ ਸਿਰ ਪਾੜ ਦਿੰਦੇ। ਫਿਰ ਮੁਹੱਲੇ ਵਾਲੇ ਇਕੱਠੇ ਹੁੰਦੇ ਨੇ, ਫਿਰ ਜਾ ਕੇ ਪੁਲਿਸ ਆਉਂਦੀ ਹੈ ਤੇ ਫਿਰ ਜਾ ਕੇ ਇਹ ਹਾਲਾਤ ਬਣ ਗਏ। ਸਾਡੇ ਰਹਿਣ ਵਾਲੀ ਜਗ੍ਹਾ ਵੀ ਸਾਡੀ ਰਹਿਣ ਵਾਲੀ ਨਹੀਂ ਰਹੀ।
ਨਹੀਂ ਰਹੀ।
ਇੰਨੇ ਹੋਟਲ ਬਣਦੇ ਪਏ ਨੇ ਉੱਥੇ ਇਸ ਵੇਲੇ।
ਕੀ ਲੱਗਦਾ ਇੱਥੇ ਇਲੀਗਲ ਚੱਲਦਾ ਕੰਮ? ਕੀ
ਬਿਲਕੁਲ ਇਲੀਗਲ ਹੈ ਜੀ, ਰੈਜ਼ੀਡੈਂਸ਼ੀਅਲ ਏਰੀਆ ਹੈ ਤੇ ਹੋਟਲ ਬਣੇ ਹੋਏ ਆ।
ਬਿਲਕੁਲ ਹੀ ਬਿਲਕੁਲ ਰੈਜ਼ੀਡੈਂਸ਼ੀਅਲ ਏਰੀਆ ਜੀ, ਕਿਸੇ ਕੋ ਕੋਈ ਲਾਇਸੈਂਸ ਨਹੀਂ ਹੈਗਾ ਹੋਟਲ ਦਾ।
ਕਿਹੜਾ ਕੰਮ ਉੱਥੇ ਗਲਤ?
BNB ਦੇ ਉਹ ਲਾਏ ਨੇ ਸਟਿੱਕਰ, ਪਰ ਲਾਇਸੈਂਸ ਕਿਸੇ ਕੋ ਨਹੀਂ ਹੈਗਾ। ਤੇ BNB ਦੇ ਵਿੱਚ ਇਹ ਹੈਗਾ ਕਿ ਉਹਦੀ ਵਸਨੀਕ ਦੀ ਉੱਥੇ ਜਗ੍ਹਾ, ਰਹਿਣ ਵਾਲਾ ਵੀ ਉੱਥੇ ਹੋਵੇ।
ਇਹ ਗਲਤ ਕਮਰੇ ਲਾਉਂਦੇ ਜਿਨ੍ਹਾਂ ਤੋਂ ਇਤਰਾਜ਼ ਆ ਮਹੱਲੇ।
ਬਿਲਕੁਲ ਜੀ, ਬਿਲਕੁਲ ਆਉਂਦੇ, ਬਿਲਕੁਲ ਆਉਂਦੇ।
ਬਿਲਕੁਲ ਬਿਲਕੁਲ ਭਾਜੀ, ਇੰਨੀਆਂ ਗੱਡੀਆਂ ਕਿੱਥੇ ਲੱਗ ਸਕਦੀਆਂ ਇੱਕ ਹੋਟਲ ਦੇ ਬਾਹਰ? ਜੇ 8 ਰੂਮ ਹੈ ਤੇ ਇੰਨੇ ਕਮਰੇ ਮਤਲਬ ਕੀ ਹੈਗੇ ਆ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਵਿਸ਼ਾਲ ਹੈ ਜੀ ਨਾਮ।
ਵਿਸ਼ਾਲ ਜੀ, ਕਿਹੜੇ ਕਮਰੇ ਲਾਉਂਦੇ ਨੇ ਜਿਨ੍ਹਾਂ ਤੋਂ ਪ੍ਰੋਬਲਮ ਆ ਲਿਆ?
ਕਮਰੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਜਿੰਨੇ ਠੇਕੇ ਤੇ ਲੈਣਾ ਉਹਨੇ ਕਿਹੜੇ ਲਾਉਣੇ ਆ। ਇਸ ਤਰ੍ਹਾਂ ਹੋਟਲ ਚੱਲਦੇ ਆ ਜੀ। ਇੱਕ ਘਰ ਦਾ ਮੱਥਾ 25 ਫੁੱਟ ਹੋਊਗਾ ਤੇ ਕਿੰਨੀਆਂ ਗੱਡੀਆਂ ਬਾਹਰ ਲਾ ਲੂਗਾ, ਜਾਂ 15 ਫੁੱਟ ਹੋਊਗਾ, ਕਿੰਨੀਆਂ ਗੱਡੀਆਂ ਬਾਹਰ ਲਾ ਲੂਗਾ ਜੀ?
ਹਾਂਜੀ।
ਠੀਕ ਹੈ ਨਾ? ਆਂਢ ਗੁਆਂਢ ਦੇ ਨਾਲ ਲਾਉਣ ਨਹੀਂ ਦੇਣੀ, ਹਰ ਕਿਸੇ ਘਰ 'ਚ ਗੱਡੀ ਆ ਤੇ ਗੱਡੀਆਂ ਤੋਂ ਲੈ ਕੇ ਮਸਲਾ ਜੀ ਸਾਰਾ।
7-8 ਕਮਰੇ ਆ
7-8 ਕਮਰੇ ਤੇ ਫਿਰ ਗੱਡੀਆਂ ਇੰਨੀਆਂ ਵਾ, ਫਿਰ ਗੱਡੀਆਂ ਇਹਨਾਂ ਕੋਲ ਆਪਣੀਆਂ ਵੀ ਆ, ਫਿਰ ਉੱਪਰੋਂ ਰਹਿਣਾ ਵੀ ਟੌਰ ਨਾਲ, ਤੇ ਇਸ ਤਰ੍ਹਾਂ ਗੱਲ ਨਹੀਂ
ਤੇ 2 ਲੱਖ ਕਿਰਾਇਆ। ਆਪਣੀ ਵੀ ਲਾਣੀ ਆ।
ਕੀ ਲੱਗਦਾ ਕਿ ਗੱਡੀ ਦਾ ਸਾਰਾ ਕਲੇਸ਼ ਹੋਇਆ ਹੈ ਤੇ ਜਾਂ ਗਲਤ ਕੰਮ ਉੱਥੇ ਹੁੰਦੇ ਉਹ?
ਚੱਲਦੇ ਆਪਣੀ। ਕਲੇਸ਼ ਭਾਜੀ ਫਿਰ ਟੋਟਲੀ ਗਲਤ ਹੈ ਜੀ, ਟੋਟਲੀ ਗਲਤ ਹੈ, ਟੋਟਲੀ ਗਲਤ ਹੈ।
ਇਹ ਗਲਤ ਕੰਮ ਤੋਂ ਕਲੇਸ਼ ਹੈ ਜੀ, ਅਸਲ 'ਚ ਗਲਤ ਕੰਮ ਤੋਂ ਕਲੇਸ਼ ਹੈ।
ਇਹ ਤਾਂ ਅਸੀਂ ਕਵਾਂਗੇ ਨਹੀਂ ਵੀ ਉਹ ਤੋਂ ਆ, ਉਹ ਤੋਂ ਆ, ਟੋਟਲੀ ਗਲਤ ਹੈ ਜੀ। ਰੈਜ਼ੀਡੈਂਸ਼ੀਅਲ 'ਚ ਤੁਸੀਂ ਹੋਟਲ ਬਣਾ ਕੇ ਇਸ ਤਰ੍ਹਾਂ ਨਹੀਂ ਰਹਿ ਸਕਦੇ।